ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ 7:45 ਦਾ, 7:45 ਹੋ ਚੁੱਕੇ ਨੇ ਤੇ ਜੋ ਦਾਲ ਸਬਜ਼ੀ ਮੈਂ ਬਣਾਉਣੀ ਸੀ ਬਣਾ ਲਈ। ਇੱਧਰ ਮੈਂ ਬਣਾਈ ਹੈ ਸਬਜ਼ੀ ਗਵਾਰ ਫਲੀ ਦੀ, ਕੱਟੀਆਂ ਪਈਆਂ ਸੀ ਪਰਸੋਂ ਦੀ, ਪਰ ਵਾਰੀ ਅੱਜ ਆਈ ਹੈ ਬਣਾਉਣ ਦੀ। ਚਲੋ ਸੁੱਕੀ ਸਬਜ਼ੀ ਜੇ ਕੱਟ ਕੇ ਧੋ ਸਮਾਰ ਕੇ ਉਹਨੂੰ ਅੱਛੀ ਤਰ੍ਹਾਂ ਰੱਖ ਦੇ ਫਰਿੱਜ ਵਿੱਚ ਤਾਂ ਖਰਾਬ ਨਹੀਂ ਹੁੰਦੀ। ਸਬਜ਼ੀ ਬਣ ਚੁੱਕੀ ਹੈ ਗਵਾਰ ਫਲੀ ਦੀ ਤੇ ਬ੍ਰੇਕਫਾਸਟ ਵਿੱਚ ਅੱਜ ਬਣਾਵਾਂਗੇ ਪਨੀਰ ਕਾਫੀ ਦਿਨਾਂ ਬਾਅਦ, ਕਿਉਂਕਿ ਪਨੀਰ ਖਤਮ ਹੋਇਆ ਪਿਆ ਸੀ ਘਰੇ, ਬਸ ਲਿਆ ਹੀ ਨਹੀਂ ਪਾ ਰਹੇ ਸੀ। ਤੇ ਪਨੀਰ ਤੇ ਸਬਜ਼ੀਆਂ ਕੱਟ ਕੇ ਰੱਖ ਲਈਆਂ। ਇਹ ਹੋ ਗਈ ਬ੍ਰੇਕਫਾਸਟ ਤਿਆਰੀ। ਭਾਂਡੇ ਭੁੰਡੇ ਸਾਫ਼ ਕਰੇ ਪਏ ਨੇ, ਸਭ ਕੁਛ ਨਾਲ ਦੀ ਨਾਲ ਕੰਮ ਚੱਲੀ ਜਾਂਦਾ ਹੁੰਦਾ। ਜੇ ਕੁਕਿੰਗ ਕਰੀਏ, ਕਿਚਨ 'ਚ ਕੰਮ ਹੋਵੇ, ਭਾਂਡੇ ਵੀ ਨਾਲ ਨਾਲ ਹੋਈ ਜਾਂਦੇ ਹੁੰਦੇ ਨੇ। ਆਟਾ ਗੁੰਨਿਆ ਪਿਆ ਤੇ ਹੁਣ ਮੈਂ ਬਣਾਉਣੀ ਹੈ ਜੂਸ ਦਵਿੰਦਰ ਲਈ ਬਾਹਰ ਵਾਲੀ ਕਿਚਨ ਵਿੱਚ ਜਾ ਕੇ। ਉੱਧਰ ਹੀ ਮੈਂ ਜੂਸਰ ਇੱਧਰ ਨਹੀਂ ਲਿਆਉਂਦੀ ਹੁੰਦੀ ਚੱਕ ਕੇ, ਉੱਧਰ ਹੀ ਰੱਖਦੇ, ਕਿਉਂਕਿ ਇੱਧਰ ਨਾ ਇੰਨਾ ਵੱਡਾ ਕੈਬੀਨਟ ਹੈ ਨਹੀਂ ਨੀਚੇ ਵੀ ਰੱਖਣ ਨੂੰ, ਕਿਉਂਕਿ ਸ਼ੈਲਫਸ ਪਾਈਆਂ ਹੋਈਆਂ ਨੇਗੀਆਂ, ਤਾਂ ਫਿਰ ਮੈਂ ਬਾਹਰ ਵਾਲੀ ਕਿਚਨ 'ਚ ਹੀ ਰੱਖਦੀ ਹੁੰਦੀ ਹਾਂ। ਉੱਧਰ ਜਾ ਕੇ ਹੁਣ ਮੈਂ ਜੂਸ ਲਿਆਉਣੀ ਬਣਾ ਕੇ। ਉਹ ਕਹਿੰਦੇ ਮੈਂ ਬ੍ਰੇਕਫਾਸਟ ਤੋਂ ਬਾਅਦ ਫਿਰ ਜੂਸ ਪੀ ਲੂੰਗਾ, ਕਿਉਂਕਿ ਮੌਸਮੀਆਂ ਇਕੱਠੀਆਂ ਲਿਆਂਦੀਆਂ ਪਈਆਂ ਨੇ, ਫਿਰ ਖਰਾਬ ਹੋਣਗੀਆਂ। ਮੈਨੂੰ ਆਇਆ ਵੀ ਚਲੋ ਖਰਾਬ ਨਾ ਹੋਣ ਤੇ ਉਸ ਤੋਂ ਪਹਿਲਾਂ ਆਪਾਂ ਉਹਨੂੰ ਯੂਜ਼ 'ਚ ਲੈ ਲਈਏ। ਇੱਧਰ ਬਣ ਚੁੱਕੀ ਹੈ ਗਵਾਰ ਫਲੀ ਸਬਜ਼ੀ, ਵਿੱਚ ਮੈਂ ਬਰੀਕ ਬਰੀਕ ਕੱਟ ਕੇ ਆਲੂ ਪਾ ਦੇਣੀ ਆ। ਇਹ ਬਣ ਗਈ ਆਪਣੀ ਸਬਜ਼ੀ, ਲੰਚ ਵਿੱਚ ਕੰਮ ਆਊ। ਕੜਾਹੀ 'ਚੋਂ ਮੈਂ ਕੱਢ ਹੀ ਦਿੰਦੀ ਹਾਂ, ਹੁਣ ਵਾਸ਼ ਕਰਕੇ ਰੱਖ ਦਿੰਦੀ ਹਾਂ ਕੜਾਹੀ। ਤੇ ਇੱਧਰ ਬ੍ਰੇਕਫਾਸਟ ਤੇ ਚੌਪਿੰਗ ਕਰੀ ਪਈ ਹੈ, ਬਸ ਮੈਂ ਬਣਾਉਣ ਲੱਗਦੀ ਵੀ 5-10 ਮਿੰਟ ਵਿੱਚ। ਤੇ ਭਾਂਡੇ ਆਹ ਧੋਤੇ ਪਏ ਨੇ, ਬਸ ਮੈਂ ਅੰਦਰ ਟਿਕਾਉਣੇ, ਸੁੱਕ ਹੀ ਗਏ ਆਲਮੋਸਟ ਇਹ। ਤੇ ਇਸ ਤਰ੍ਹਾਂ ਦਾ ਕੁਛ ਕੰਮ ਧੰਦਾ, ਦੁੱਧ ਬੋਇਲ ਕਰਿਆ ਪਿਆ, ਬਸ ਬ੍ਰੇਕਫਾਸਟ ਰਹਿ ਗਿਆ ਬਣਾਉਣ ਵਾਲਾ, ਖਾਣ ਵਾਲਾ, ਬਸ ਕੀ ਸਾਰਾ ਕੁਛ ਹੀ ਪਿਆ ਹਾਲੇ ਤਾਂ ਕੰਮ ਕਰਨ ਵਾਲਾ।
ਤੇ ਇੱਧਰ ਹੋ ਚੁੱਕਿਆ ਬ੍ਰੇਕਫਾਸਟ ਰੈਡੀ, ਪਨੀਰ ਤੇ ਸਬਜ਼ੀਆਂ। ਖਾਣ 'ਚ ਤਾਂ ਟੇਸਟੀ ਲੱਗਦਾ ਹੀ ਲੱਗਦਾ ਤੇ ਆਪਾਂ ਨੂੰ ਪ੍ਰੋਟੀਨ ਵੀ ਮਿਲ ਜਾਂਦਾ ਇਹਦੇ ਵਿੱਚੋਂ।
ਟਾਈਮ ਹੋ ਚੁੱਕਿਆ 1:15 ਦਾ, ਮੇਰਾ ਲੰਚ ਟਾਈਮ ਹੋ ਗਿਆ। ਮੈਂ ਬਣਾ ਲਿਆ ਆਪਣਾ ਫੁਲਕਾ, ਸਬਜ਼ੀ ਗਰਮ ਕਰ ਲਈ ਤੇ ਹੁਣ ਆਪਾਂ ਕਰਦੇ ਆਪਣਾ ਲੰਚ। ਘਿਓ ਕੱਢਣ ਵਾਲਾ ਇਹਦੇ ਵਿੱਚ, ਮੈਨੂੰ ਐਂ ਸੀ ਡੱਬਾ ਮੈਂ ਵਾਸ਼ ਕਰਕੇ ਫੇਰ ਹੀ ਨਵਾਂ ਘਿਓ ਪਾਉਂਗੀ ਇਹਦੇ ਵਿੱਚ, ਵੀ ਇੱਕ ਵਾਰੀ ਖਤਮ ਹੋ ਜੇ। ਰੋਟੀ ਵੀ ਚੋਪੜ ਲਈ। ਗਵਾਰ ਫਲੀ ਸਬਜ਼ੀ ਹੈ, ਸੁੱਕੀ ਸਬਜ਼ੀ ਤਾਂ ਖਾਸ ਕਰਕੇ ਹੋਣਾ ਵਧੀਆ ਲੱਗਦੀ ਹੈ। ਇੱਧਰ ਹੈਗੀ ਆਪਣੀ ਦਹੀਂ ਸਬਜ਼ੀ, ਤੇ ਦਹੀਂ ਮੈਂ ਸਵੇਰੇ ਹੋਰ ਵੀ ਜਮਾਤੀ ਸੀ। ਸਵੇਰੇ ਜਦੋਂ ਮੈਂ ਉੱਠੀ, ਮੈਂ ਚਾਹ ਕਰਨ ਲੱਗੀ ਸਾਈਡ ਤੇ, ਉਹਦੀ ਮੈਂ ਦੁੱਧ ਬਿਲਕੁਲ ਕੋਸਾ ਜਿਹਾ ਕਰਕੇ ਠਾਰ ਭੰਨ ਕੇ ਦੁੱਧ ਦੀ ਦਹੀਂ ਜਮਾਤੀ ਸੀ, ਦਹੀਂ ਹੋਰ ਜੰਮ ਚੁੱਕੀ ਹੈ। ਫਿਰ ਮੈਨੂੰ ਤਾਂ ਐਂ ਹੁੰਦਾ ਜਦ ਤੱਕ ਖੁੱਲ੍ਹੀ ਫਰਿੱਜ ਵਿੱਚ ਦਹੀਂ ਨਾ ਹੋਵੇ ਮੈਨੂੰ ਸਬਰ ਨਹੀਂ ਆਉਂਦਾ। ਵੈਸੇ ਪਹਿਲਾਂ ਵਾਲੀ ਥੋੜ੍ਹੀ ਜਿਹੀ ਪਈ ਹੈ ਕੌਲੀ ਕੁ, ਪਰ ਫਿਰ ਵੀ ਹੁੰਦਾ ਵੀ ਉਹ ਖਤਮ ਹੋਣ ਤੋਂ ਪਹਿਲਾਂ ਦਹੀਂ ਹੋਰ ਫਰਿੱਜ ਵਿੱਚ ਹਾਜ਼ਰ ਹੋ ਜਾਏ। ਦਹੀਂ ਜੰਮ ਚੁੱਕੀ, ਮੈਂ ਫਰਿੱਜ ਵਿੱਚ ਰੱਖ ਦੂੰਗੀ। ਲੰਚ ਕਰ ਲਈਏ ਆਪਣਾ।
ਤੇ ਲੰਚ ਕਰਨ ਤੋਂ ਬਾਅਦ ਮੈਂ ਲੱਗੀ ਸੀ ਪੈਂਟਰੀ ਸਾਫ਼ ਕਰਨ। ਅੱਜ ਮੈਂ ਸੋਚਿਆ ਸੀ ਕਿ ਮੈਂ ਆਪਣੀ ਪੈਂਟਰੀ ਕਲੀਨ ਕਰੂੰਗੀ ਤੇ ਸਵੇਰੇ ਤਾਂ ਮੈਂ ਕੋਈ ਖਾਸ ਕੰਮ ਕਰੇ ਨਹੀਂ, ਪਰ ਫਿਰ ਅੱਜ ਦੁਪਹਿਰੇ ਫਿਰ ਮੈਂ ਬਹੁਤ ਜ਼ਿਆਦਾ ਰੈਸਟ ਨਹੀਂ ਕਰਿਆ ਹੈਗਾ, ਕਿਉਂਕਿ ਮੈਂ ਆਲਰੇਡੀ ਦੁਪਹਿਰੇ ਲੰਚ ਤੋਂ ਪਹਿਲਾਂ ਰੈਸਟ ਤੇ ਹੀ ਸੀ। ਤੇ ਇਸ ਕਰਕੇ ਹੁਣ ਮੈਂ ਕਿਹਾ ਚਲੋ ਸਫਾਈ ਕਰ ਲਈਏ। ਤੇ ਸਾਰਾ ਸਮਾਨ ਮੈਂ ਕੱਢੂੰਗੀ ਬਾਹਰ, ਡੱਬੇ ਸਾਰੇ ਰਾਸ਼ਨ ਵਾਲੇ, ਸਾਰਾ ਕਿਚਨ ਦਾ ਸਾਡਾ ਰਾਸ਼ਨ, ਦਾਲਾਂ, ਬੇਸਣ, ਸੁੱਕਾ ਸਿੱਧਾ, ਐਵਰੀਥਿੰਗ ਇਸ ਪੈਂਟਰੀ ਵਿੱਚ ਹੀ ਹੁੰਦਾ।
ਤੇ ਕਾਫੀ ਜ਼ਿਆਦਾ ਸਮਾਨ ਇਹਦੇ ਵਿੱਚ ਆ ਜਾਂਦਾ ਤੇ ਮੈਂ ਈਜ਼ੀਲੀ ਇਹਨੂੰ ਆਰਗੇਨਾਈਜ਼ ਕਰਕੇ ਰੱਖ ਵੀ ਪਾਉਂਦੀ ਹਾਂ ਤੇ ਸਮਾਨ ਯੂਜ਼ ਕਰਨਾ ਬੜਾ ਈਜ਼ੀ ਹੋ ਜਾਂਦਾ ਮੇਰੇ ਲਈ ਇੱਥੋਂ। ਸਾਰੇ ਮੈਂ ਡੱਬੇ ਹੀ ਦਾਲਾਂ ਵਾਲੇ, ਰਾਸ਼ਨ ਵਾਲੇ ਕੱਢ ਲੂੰਗੀ ਬਾਹਰ, ਅੰਦਰੋਂ ਸ਼ੈਲਫਸ ਖਾਲੀ ਕਰੂੰਗੀ ਪਹਿਲਾਂ। ਮੈਂ ਸੋਚਿਆ ਪਹਿਲਾਂ ਉੱਪਰ ਵਾਲੀਆਂ ਸ਼ੈਲਫਸ ਕਲੀਨ ਕਰਦੀ ਹਾਂ, ਫਿਰ ਨੀਚਲੇ ਡਰਾਅਰ ਬਾਅਦ ਵਿੱਚ ਕਲੀਨ ਕਰੂੰ, ਕਿਉਂਕਿ ਜੇ ਮੈਂ ਸਾਰਾ ਹੀ ਸਮਾਨ ਸਾਰਾ ਬਾਹਰ ਕੱਢ ਲੂੰਗੀ, ਬਾਹਰ ਬਹੁਤ ਖਲਾਰਾ ਪੈ ਜਾਣਾ। ਇਸ ਕਰਕੇ ਮੈਂ ਸੋਚਿਆ ਪਹਿਲਾਂ ਸਾਰੇ ਸ਼ੈਲਫਸ ਖਾਲੀ ਕਰਦੀ ਹਾਂ, ਨਿਚਲੇ ਡਰਾਅਰ ਉਸ ਤੋਂ ਬਾਅਦ ਫਿਰ ਕਰੂੰਗੀ। ਜੇ ਆਪਾਂ ਸਟੈਪ ਬਾਈ ਸਟੈਪ ਚੱਲੀਏ ਨਾ, ਆਪਾਂ ਨੂੰ cleaning ਕਰਨੀ ਵੀ ਈਜ਼ੀ ਰਹਿੰਦੀ ਹੈਗੀ ਤੇ ਆਪਾਂ ਫਿਰ ਉਲਝਦੇ ਨਹੀਂ ਹੈਗੇ ਕੰਮ ਵਿੱਚ, ਹੁਣ ਕੀ ਕਰੀਏ ਵੀ ਹੁਣ ਕੀ ਕਰੀਏ, ਇਹ ਨਹੀਂ ਹੈਗਾ। ਪਹਿਲਾਂ ਮੈਂ ਸ਼ੈਲਫਸ ਦਾ ਸਮਾਨ ਕੱਢਿਆ ਬਾਹਰ ਤੇ ਲਾਈਨਰ ਮੈਟ ਵੀ ਸਾਰੇ ਬਾਹਰ ਕੱਢ ਤੇ ਖਾਲੀ ਕਰ ਲਏ ਸ਼ੈਲਫਸ ਤੇ ਅੰਦਰੋਂ ਹੁਣ ਇਹਨਾਂ ਨੂੰ ਕਲੀਨ ਕਰ ਲੂੰਗੀ ਗਿੱਲੇ ਕੱਪੜੇ ਨਾਲ। ਗਿੱਲਾ ਕੱਪੜਾ ਮਾਰ ਕੇ ਉਸ ਤੋਂ ਬਾਅਦ ਫਿਰ ਸੁੱਕਾ ਮਾਰ ਦੂੰਗੀ। ਵੈਸੇ ਸਾਫ਼ ਕਰਨ ਦੇ ਵਿੱਚ ਇਹੋ ਜਿਹਾ ਕੁਛ ਹੈ ਨਹੀਂ ਸੀ ਵੀ ਕੋਈ ਮੈਨੂੰ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪਿਆ ਸਫਾਈ ਕਰਨ ਵਿੱਚ, ਕਿਉਂਕਿ ਆਲਰੇਡੀ ਲਾਈਨਰ ਲੱਗੇ ਹੋਏ ਸੀ ਨੀਚੇ, ਬਾਕੀ ਅੰਦਰ ਕੁਛ ਡੁੱਲਿਆ ਨਹੀਂ ਸੀ, ਕੁਛ ਨਹੀਂ ਸੀ, ਕੋਈ ਗੰਦਗੀ ਨਹੀਂ ਸੀ। ਬਸ ਇੱਕ ਆਪਣੇ ਮਨ ਨੂੰ ਸੈਟੀਸਫਾਈਡ ਕਰਨ ਵਾਸਤੇ ਨਾ, ਤਸੱਲੀ ਦੇਣ ਵਾਸਤੇ ਵੀ ਚਲੋ ਠੀਕ ਆ, ਆਪਾਂ ਸਫਾਈ ਕਰਤੀ ਆਪਣੇ ਵੱਲੋਂ। ਬਾਕੀ ਇਹ ਵੀ ਹੁੰਦਾ ਕਿ ਜੋ 5-6 ਮਹੀਨੇ ਬਾਅਦ ਜਿਹੜੀ ਚੀਜ਼ ਆਪਾਂ ਸਾਫ਼ ਕਰਦੇ ਹਾਂ, ਫਿਰ ਐਂ ਹੁੰਦਾ ਵੀ ਹੁਣ ਅੱਛੀ ਤਰ੍ਹਾਂ ਹੀ ਕਰਦੀ, ਕਿਉਂਕਿ ਰੋਜ਼-ਰੋਜ਼ ਫਿਰ ਆਪਾਂ ਇਹ ਚੀਜ਼ ਸਫਾਈ ਨਹੀਂ ਕਰ ਪਾਉਂਦੇ ਔਰ ਲੋੜ ਵੀ ਨਹੀਂ ਪੈਂਦੀ ਹੈਗੀ। ਸਾਰੀਆਂ ਸ਼ੈਲਫਸ ਬਸ ਮੈਂ ਗਿੱਲੇ ਸੁੱਕੇ ਕੱਪੜੇ ਨਾਲ ਕਰ ਦੂੰਗੀ ਸਾਫ਼। ਇਹ ਸ਼ੈਲਫਸ ਨਾ ਚੱਕ ਕੇ ਅਸੀਂ ਖਾਨਾ ਵੱਡਾ ਵੀ ਕਰ ਸਕਦੇ ਹਾਂ, ਇਹ ਸ਼ੈਲਫਸ ਚੱਕੀਆਂ ਜਾ ਸਕਦੀਆਂ ਨੇ। ਬਾਕੀ ਸਾਰੀ ਵੂਡਨ ਇਹ ਸ਼ੈਲਫਸ ਨੇ, ਈਜ਼ੀਲੀ ਕਲੀਨ ਵੀ ਹੋ ਜਾਂਦੀਆਂ ਨੇ ਤੇ ਕਿਸੇ ਤਰ੍ਹਾਂ ਦੀ ਅੰਦਰ ਕੋਈ ਸਮੈਲ ਨਹੀਂ ਸੀ, ਕੋਈ ਦਾਗ ਧੱਬਾ ਨਹੀਂ ਸੀ, ਕੁਛ ਨਹੀਂ ਸੀ, ਬਿਲਕੁਲ ਸਾਫ਼ ਸੀ ਵਿੱਚੋਂ। ਤੇ ਸ਼ੈਲਫਸ ਕਲੀਨ ਕਰਕੇ ਮੈਂ ਪੈਂਟਰੀ ਖੁੱਲ੍ਹੀ ਛੱਡਤੀ ਸੀ ਤਾਂ ਕਿ ਵਿੱਚੋਂ ਹਵਾ ਪੈ ਜੇ, ਅੱਛੀ ਤਰ੍ਹਾਂ ਵਿੱਚ ਸੁੱਕ ਜਾਣ ਸ਼ੈਲਫਸ, ਕਿਸੇ ਤਰ੍ਹਾਂ ਸਮੈਲ ਨਾ ਆਵੇ। ਫਿਰ ਮੈਂ ਆ ਗਈ ਸੀ ਕਿਚਨ ਵਿੱਚ। ਮੈਂ ਹੁਣ ਆਪਣੇ ਜਿਹੜੇ ਅੰਦਰੋਂ ਲਾਈਨਰ ਮੈਟ ਚੱਕੀ ਸੀ ਨਾ ਪੈਂਟਰੀ ਵਿੱਚੋਂ, ਇਹ ਸੋਚ ਰਹੀ ਸੀ ਮੈਂ ਵਾਸ਼ ਕਰ ਲਾਂ। ਮੈਂ ਜਿੱਦੇ ਦੇ ਇਹ ਲਗਾਏ ਨੇ 2021 ਦੇ, ਤੇ ਉਸ ਤੋਂ ਬਾਅਦ ਮੈਂ ਅੱਜ ਪਹਿਲੀ ਵਾਰ ਮੈਂ ਇਹਨਾਂ ਨੂੰ ਵਾਸ਼ ਕਰ ਰਹੀ ਹਾਂ। ਨਹੀਂ ਮੈਂ ਗਿੱਲਾ ਕੱਪੜਾ ਹੀ ਮਾਰ ਦਿੰਦੀ ਹੁੰਦੀ ਸੀ ਹਮੇਸ਼ਾ, ਗਿੱਲਾ ਕੱਪੜਾ ਹੀ ਇਨਫ ਹੁੰਦਾ ਸੀਗਾ, ਪਰ ਅੱਜ ਮੈਂ ਕਿਹਾ ਚਲੋ ਇਸ ਵਾਰੀ ਵਾਸ਼ ਕਰ ਦਿੰਦੀ ਹਾਂ। ਮੈਂ ਕਦੇ ਵਾਸ਼ ਨਹੀਂ ਕੀਤੇ ਹੈਗੇ, ਪਰ ਜੇ ਮੈਂ ਅੱਜ ਵੀ ਗਿੱਲਾ ਕੱਪੜਾ ਮਾਰਦੀ, ਆਰਾਮ ਨਾਲ ਮੇਰਾ ਕੰਮ ਚੱਲ ਸਕਦਾ ਸੀ। ਪਰ ਉਹੀ ਗੱਲ, ਫਿਰ ਮਨ ਕਈ ਵਾਰ ਖੜਦਾ ਨਹੀਂ ਹੈਗਾ ਵੀ ਨਹੀਂ ਮੈਂ ਕਦੇ ਧੋਤੇ ਨਹੀਂ ਹੈਗੇ, ਅੱਜ ਇਸ ਵਾਰ ਮੈਂ ਵਾਸ਼ ਕਰੂੰਗੀ। ਤੇ ਮੈਂ ਸਾਰੇ ਇਹ ਇੱਦਾਂ ਟਰੇ ਦੇ ਵਿੱਚ ਪਾ ਕੇ, ਪਾਣੀ ਪਾ ਕੇ, ਵਿੱਚ ਲਿਕੁਇਡ ਪਾ ਕੇ ਤੇ ਅੱਛੀ ਤਰ੍ਹਾਂ ਇਹਨੂੰ ਬਰੱਸ਼ ਨਾਲ ਕਲੀਨ ਕਰ ਰਹੀ ਹਾਂ। ਬਰੱਸ਼ ਨਾਲ ਮੈਂ ਤਾਂ ਕਰ ਰਹੀ ਹਾਂ ਕਿਉਂਕਿ ਇਹ ਨਾ ਬਹੁਤ ਤਿੱਖੇ ਨੇ ਉੱਪਰੋਂ ਦਾਣੇ ਇਹਦੇ ਬਹੁਤ ਤਿੱਖੇ ਨੇ, ਤੇ ਕਈ ਵਾਰ ਸਕਰਬਰ ਨਾਲ ਕਰਦੇ ਹਾਂ, ਸਕਰਬਰ ਵੀ ਖਰਾਬ ਹੋ ਜਾਂਦਾ ਤੇ ਆਪਣੇ ਉਂਗਲਾਂ ਵੀ ਨਾਲ ਰਗੜੀਆਂ ਜਾਂਦੀਆਂ, ਛਿੱਲੀਆਂ ਜਾਂਦੀਆਂ ਨੇ। ਇਸ ਕਰਕੇ ਮੈਂ ਬਰੱਸ਼ ਨਾਲ ਕਲੀਨ ਕੀਤੇ ਤੇ ਮੈਟਸ ਮੈਂ ਪਾਏ ਬਾਹਰ ਸੁੱਕਣੇ, ਤੇ ਇੰਨੇ ਮੈਟਸ ਵੀ ਸੁੱਕ ਰਹੇ ਨੇ, ਅੰਦਰੋਂ ਪੈਂਟਰੀ ਵੀ ਮੈਂ ਖੁੱਲ੍ਹੀ ਛੱਡੀ ਹੋਈ ਸੀ ਵੀ ਚਲੋ ਉਹ ਵੀ ਅੱਛੀ ਤਰ੍ਹਾਂ ਉਹਨੂੰ ਵੀ ਹਵਾ ਲੱਗ ਜੇ, ਸੁੱਕ ਜੇ। ਤੇ ਇੰਨੇ ਟਾਈਮ ਵਿੱਚ ਮੈਂ ਆਪਣੇ ਜਿਹੜੇ ਕੰਟੇਨਰ ਨੇ ਇਹ ਕਲੀਨ ਕਰ ਲੂੰਗੀ ਗਿੱਲਾ ਕੱਪੜਾ ਮਾਰ ਕੇ, ਬਾਹਰੋਂ ਗਿੱਲਾ ਤੇ ਸੁੱਕਾ ਕੱਪੜਾ ਮਾਰ ਮਾਰ ਅੱਛੀ ਤਰ੍ਹਾਂ ਸਾਫ਼ ਕਰ ਲੂੰਗੀ। ਵੈਸੇ ਸਾਫ਼ ਨੇ, ਗੱਲ ਫਿਰ ਉਹੀ ਆ ਜਾਂਦੀ ਕਿ ਆਪਣਾ ਮਨ ਨਹੀਂ ਖੜਦਾ ਹੈਗਾ। ਫਿਰ ਮੈਂ ਕਿਹਾ ਚਲੋ ਹੁਣ ਸਾਰਾ ਕੁਛ ਮੈਂ ਬਾਹਰ ਕੱਢਿਆ ਨਾ, ਇੱਕ ਵਾਰੀ ਸਾਫ਼ ਕਰ ਦਈਏ। ਤੇ ਸਾਰੇ ਮੈਂ ਡੱਬਿਆਂ ਤੇ ਗਿੱਲਾ ਕੱਪੜਾ, ਸੁੱਕਾ ਕੱਪੜਾ ਮਾਰ ਕੇ ਅੱਛੀ ਤਰ੍ਹਾਂ ਸਾਫ਼ ਕਰ ਦੂੰਗੀ।
ਇਹ ਡੱਬੇ ਚਿਪਚਿਪੇ ਵੀ ਨਹੀਂ ਹੈਗੇ, ਕਿਉਂਕਿ ਪੈਂਟਰੀ ਅਲੱਗ ਤੋਂ ਆ। ਜੇ ਕਿਚਨ ਵਿੱਚ ਸਮਾਨ ਪਿਆ ਹੋਵੇ ਨਾ, ਫਿਰ ਥੋੜ੍ਹਾ ਚਿਪਚਿਪਾ ਜਿਹਾ ਹੋ ਜਾਂਦਾ, ਚਿਪਚਿਪਾਹਟ ਹੋ ਜਾਂਦੀ ਸਮਾਨ ਦੇ ਬਾਹਰ। ਪਰ ਇੱਥੇ ਤਾਂ ਪੈਂਟਰੀ 'ਚ ਇੰਨੀ ਦੂਰ ਤਾਂ ਕੋਈ ਚਿਪਚਿਪਾਹਟ ਨਹੀਂ ਸੀ ਬਿਲਕੁਲ ਵੀ, ਨਾ ਕੋਈ ਡਸਟ ਸੀਗੀ। ਕਿਉਂਕਿ ਜਦੋਂ ਵੀ ਮੈਂ ਡੱਬੇ ਰੀਫਿਲ ਕਰਦੀ ਹਾਂ, ਵਾਸ਼ ਕਰਕੇ ਰੀਫਿਲ ਕਰਦੀ ਹਾਂ, ਤੇ ਉਹ ਵੀ ਕਈ ਵਾਰ ਮੈਂ ਡੱਬਿਆਂ 'ਚੋਂ ਦਾਲਾਂ ਵਗੈਰਾ ਯੂਜ਼ ਕਰਦੇ ਕੱਢਦੀ ਹਾਂ, ਕੱਪੜਾ ਮੈਂ ਮਾਰ ਦਿੰਦੀ ਹੁੰਦੀ ਨਾਲ ਦੀ ਨਾਲ। ਤੇ ਇਸ ਕਰਕੇ ਫਿਰ ਇੰਨੀ ਜ਼ਿਆਦਾ ਲੋੜ ਨਹੀਂ ਪਈ, ਬਹੁਤ ਜ਼ਿਆਦਾ ਮਿਹਨਤ ਵੀ ਲੱਗੀ। ਸਾਰੇ 10-15 ਮਿੰਟਾਂ ਵਿੱਚ ਮੈਂ ਇਹ ਡੱਬੇ ਸਾਫ਼ ਕਰਤੇ ਸੀ। ਇਸ ਤਰੀਕੇ ਨਾਲ ਸਟੈਪ ਬਾਈ ਸਟੈਪ ਸਫਾਈ ਹੋ ਰਹੀ ਸੀ। ਜਦੋਂ ਵੀ ਆਪਾਂ ਕਿਸੇ ਏਰੀਏ ਦੀ, ਕਿਸੇ ਅਲਮਾਰੀ ਦੀ, ਕਿਸੇ ਵੀ ਡਰਾਅਰ ਕੈਬੀਨਟ ਦੀ ਆਪਾਂ ਸਫਾਈ ਕਰਦੇ ਹਾਂ ਨਾ, ਜੇ ਆਪਾਂ ਸਟੈਪ ਬਾਈ ਸਟੈਪ ਸਾਫ਼ ਕਰਾਂਗੇ, ਉਹਨੂੰ ਵਿਉਂਤਾਂਗੇ ਵੀ ਆਪਾਂ ਪਹਿਲਾਂ ਕਿਹੜਾ ਕੰਮ ਕਰਨਾ, ਬਾਅਦ ਵਿੱਚ ਕਿਹੜਾ ਕਰਨਾ, ਫਿਰ ਉਹ ਕਿਤੇ ਨਾ ਕਿਤੇ ਆਪਣੀ ਮਿਹਨਤ ਵੀ ਬਚ ਰਹਿੰਦੀ ਆ, ਆਪਣਾ ਸਮਾਂ ਵੀ ਬਚ ਰਹਿੰਦਾ ਤੇ ਆਪਣਾ ਕੰਮ ਵੀ ਜਲਦੀ ਹੋ ਜਾਂਦਾ ਤੇ ਆਪਾਂ ਨੂੰ ਕਰਨਾ ਆਸਾਨ ਵੀ ਲੱਗਦਾ। ਇਸ ਕਰਕੇ ਮੈਂ ਇਹਨੂੰ ਦੋ ਪਾਰਟ 'ਚ ਡਿਵਾਈਡ ਕਰਕੇ ਸਾਫ਼ ਕੀਤਾ। ਇੱਕ ਪਾਰਟ ਵਿੱਚ ਉੱਪਰ ਦੀਆਂ ਸ਼ੈਲਫਸ ਕਲੀਨ ਕਰੀਆਂ ਤੇ ਦੂਜੇ ਪਾਰਟ ਵਿੱਚ ਨਿਚਲੇ ਡਰਾਅਰ ਸਾਫ਼ ਕਰੂੰਗੀ। ਨਹੀਂ ਫਿਰ ਆਪਾਂ ਜਦੋਂ ਸਾਰਾ ਸਮਾਨ ਬਾਹਰ ਖੰਡਿਆ ਲੈਂਦੇ ਹਾਂ, ਫਿਰ ਆਪਾਂ ਨੂੰ ਸਟ੍ਰੈਸ 'ਚ ਹੋ ਜਾਂਦਾ ਵੀ ਹਾਏ ਇੰਨਾ ਸਮਾਨ ਆ, ਇੰਨਾ ਸਮਾਨ ਮੈਂ ਕਿਵੇਂ ਕਰਾਂ, ਕਿਵੇਂ ਕਰਾਂ। ਉਹ ਦੇਖ ਦੇਖ ਆਪਾਂ ਨੂੰ ਵੀ ਘਬਰਾਹਟ ਹੋਈ ਜਾਂਦੀ ਹੁੰਦੀ ਆ। ਤੇ ਹੁਣ ਇਹ ਲਾਈਨਰ ਮੈਟ ਸੁੱਕ ਚੁੱਕੇ ਸੀ ਤੇ ਇਹਨਾਂ ਨੂੰ ਮੈਂ ਲਗਾ ਦੂੰਗੀ ਕਬਰਡ ਵਿੱਚ। ਇਹ ਮੈਟ ਬਹੁਤ ਹੀ ਵਧੀਆ ਨੇ, ਬਿਲਕੁਲ ਖਰਾਬ ਨਹੀਂ ਹੁੰਦੇ। ਇਹਨਾਂ ਦੀ ਜਗ੍ਹਾ ਤੁਸੀਂ ਫਲੋਰ ਮੈਟ ਵੀ ਲਗਾ ਸਕਦੇ ਹੋ। ਜਿਵੇਂ ਬਾਜ਼ਾਰ 'ਚ ਆਪਣੇ ਫਲੋਰ ਮੈਟ ਮਿਲਦੇ ਨੇਗੇ ਫਲੋਰ ਤੇ ਲਗਾਉਣ ਵਾਸਤੇ, ਉਹ ਵੀ ਬਹੁਤ ਹੈਵੀ ਹੁੰਦੇ ਨੇ, ਬਿਲਕੁਲ ਵੀ ਖਿਸਕਦੇ ਨਹੀਂ ਹੈਗੇ, ਉਹ ਇਕੱਠੇ ਨਹੀਂ ਹੁੰਦੇ ਹੈਗੇ। ਮੇਰੀ ਕਿਚਨ 'ਚ ਉਹ ਲੱਗੇ ਹੋਏ ਨੇ, ਕਿਤੇ ਨਾ ਕਿਤੇ ਮੈਂ ਯੂਜ਼ ਕਰ ਰਹੀ ਹਾਂ ਉਹਨਾਂ ਨੂੰ ਕਿਚਨ ਵਿੱਚ।
ਇਹ ਅਸੀਂ ਨਾ ਇਸ ਤਰ੍ਹਾਂ ਪੌੜੀਆਂ ਦੇ ਨੀਚੇ ਪੈਂਟਰੀ ਬਣਵਾਈ ਹੋਈ ਆ, ਔਰ ਪੈਂਟਰੀ ਦੇ ਵਿੱਚ ਅਸੀਂ ਸ਼ੈਲਫਸ ਪਵਾਈਆਂ ਨੇ। ਜਿਹੜੀ ਅਸੈਸਰੀ ਹੁੰਦੀ ਆ ਪੈਂਟਰੀ 'ਚ, ਐਕਚੁਅਲ ਅਸੈਸਰੀ ਲੱਗਦੀ ਆ, ਉਹ ਅਸੀਂ ਨਹੀਂ ਲਗਵਾਈ। ਇੱਕ ਤਾਂ ਉਹ ਕੋਸਟਲੀ ਬਹੁਤ ਜ਼ਿਆਦਾ ਹੁੰਦੀ ਹੈ, ਇੱਕ ਐਂ ਹੁੰਦਾ ਜੋ ਆਪਾਂ ਵਾਸ਼ ਵਗੈਰਾ ਕਰਦੇ, ਕਲੀਨ ਕਰਦੇ ਹਾਂ, ਉਹ ਥੋੜ੍ਹਾ ਔਖਾ ਜਿਹਾ ਹੋ ਜਾਂਦਾ ਉਹਨੂੰ ਸਾਫ਼ ਕਰਨਾ, ਟਾਈਮ ਜ਼ਿਆਦਾ ਲੱਗਦਾ। ਇਹ ਸਿੰਪਲ ਜਿਵੇਂ ਆਪਾਂ ਅਲਮਾਰੀ ਬਣਾਉਣਾ, ਲੱਕੜ ਦੀਆਂ ਵੁਡਨ ਸ਼ੈਲਫਸ ਪਵਾਈਆਂ ਹੋਈਆਂ ਸੀ ਅਤੇ ਨੀਚੇ ਡਰੋਰ ਦਿੱਤੇ ਹੋਏ ਨੇਗੇ, ਤਾਂ ਕਿ ਨੀਚੇ ਆਪਾਂ ਨੂੰ ਡਰੋਰ ਤੁਸੀਂ ਬਾਹਰ ਕੱਢੋ, ਸਮਾਨ ਈਜ਼ੀਲੀ ਰੱਖ ਸਕੋ ਅਤੇ ਚੱਕ ਸਕੋ। ਨੀਚੇ ਡਰੋਰਸ ਨੇ ਅਤੇ ਉੱਪਰ ਸ਼ੈਲਫਸ ਰੱਖੇ ਹੋਏ ਨੇ। ਔਰ ਇਹ ਸ਼ੈਲਫਸ ਨਾ ਰਿਮੂਵੇਬਲ ਨੇ, ਆਪਾਂ ਇਹਨਾਂ ਨੂੰ ਰਿਮੂਵ ਕਰ ਸਕਦੇ ਹਾਂ। ਕੋਈ ਵੱਡਾ ਕੰਟੇਨਰ ਰੱਖਣਾ, ਉਹ ਆਪਾਂ ਇੱਕ ਸ਼ੈਲਫ ਇੱਦਾਂ ਆਪਾਂ ਰਿਮੂਵ ਕਰ ਦਾਂਗੇ। ਦੇਖੋ, ਆਹ ਸ਼ੈਲਫ ਹਟ ਜੂਗੀ, ਤਾਂ ਆਪਾਂ ਇੱਕ ਖਾਨਾ ਕੋਈ ਵੀ ਵੱਡਾ ਛੋਟਾ ਕਰ ਸਕਦੇ ਆਂਗੇ। ਇਹਦੇ ਨਾਲ ਸ਼ੈਲਫਸ ਨਾਲ ਕੀ ਹੁੰਦਾ, ਇੱਕ ਤਾਂ ਕੋਸਟ ਘੱਟ ਜਾਂਦੀ ਪੈਂਟਰੀ ਦੀ, ਅਤੇ ਇੱਕ ਸਮਾਨ ਇਹਦੇ ਵਿੱਚ ਮੈਨੂੰ ਲੱਗਦਾ ਪਰਸਨਲੀ ਕਿ ਜ਼ਿਆਦਾ ਆਉਂਦਾ, ਔਰ ਆਪਾਂ ਕਿਸੇ ਵੀ ਤਰ੍ਹਾਂ ਦਾ ਸਮਾਨ ਰੱਖ ਸਕਦੇ ਹਾਂ, ਔਰ ਕਲੀਨ ਕਰਨੀ ਵੀ ਈਜ਼ੀ, ਆਰਾਮ ਨਾਲ ਸ਼ੈਲਫ 'ਤੇ ਕੱਪੜਾ ਮਾਰੋ, ਚਲੋ ਜੀ ਸਾਫ਼। ਜਿਹੜੀ ਹੁੰਦੀ ਆ ਐਕਚੁਅਲ 'ਚ ਪੈਂਟਰੀ, ਉਹਦੀ ਅਸੈਸਰੀ ਹੁੰਦੀ ਆ, ਉਹ ਕਲੀਨ ਕਰਨੀ ਕਿਤੇ ਜ਼ਿਆਦਾ ਔਖੀ ਹੁੰਦੀ। ਬਾਕੀ ਆਪਣੀ ਆਪਣੀ ਚੋਇਸ ਆ। ਅਸੀਂ ਉਹ ਨਹੀਂ ਲਗਵਾਈ ਸੀ ਉਹ ਅਸੈਸਰੀ ਜਿਹੜੀ ਐਕਚੁਅਲ 'ਚ ਪੈਂਟਰੀ 'ਚ ਹੁੰਦੀ। ਇੱਕ ਤਾਂ ਉਹਦੀ ਕੋਸਟ ਬਹੁਤ ਜ਼ਿਆਦਾ ਸੀ, ਇੱਕ ਉਹ ਮੈਨੂੰ ਜ਼ਿਆਦਾ ਵਧੀਆ ਲੱਗਦੀ, ਮੈਨੂੰ ਆਹ ਚੀਜ਼ ਜ਼ਿਆਦਾ ਵਧੀਆ ਲੱਗੀ ਅਲਮਾਰੀ ਵਾਂਗੂ, ਅਤੇ ਸਾਫ਼ ਕਰਨੀ ਵੀ ਈਜ਼ੀ ਹੈ, ਅਤੇ ਸ਼ੈਲਫ ਨੇ ਬਿਲਕੁਲ ਸਿੰਪਲ ਜਿਹੀ ਅਤੇ ਸਮਾਨ ਜ਼ਿਆਦਾ ਟਿਕ ਜਾਂਦਾ ਇਹਦੇ ਵਿੱਚ।
ਤੇ ਹੁਣ ਮੈਂ ਇਹ ਮੈਟ ਲਗਾਉਣ ਤੋਂ ਬਾਅਦ ਵਾਪਸ ਟਿਕਾ ਦੂੰਗੀ ਸਾਰੇ ਡੱਬੇ ਜੋ ਮੈਂ ਸਾਫ਼ ਕਰ ਚੁੱਕੀ ਸੀ। ਤੇ ਡੱਬੇ ਟਿਕਾਉਂਦਿਆਂ ਨੂੰ ਇੰਨੀ ਖੁਸ਼ੀ ਹੋ ਰਹੀ ਸੀ ਵੀ ਅੰਦਰੋਂ ਪੈਂਟਰੀ ਕਲੀਨ ਹੋ ਗਈ, ਮੈਟ ਵਾਸ਼ ਹੋ ਗਏ, ਡੱਬੇ ਸਾਫ਼ ਹੋ ਗਏ। ਆਪਦੇ ਆਪ ਨੂੰ ਇੰਨਾ ਸਕੂਨ ਮਿਲ ਰਿਹਾ ਸੀ ਨਾ, ਬਹੁਤ ਵਧੀਆ ਲੱਗਦਾ ਸਫਾਈ ਕਰਕੇ, ਜੋ ਆਪਦਾ ਸਮਾਨ ਆਪਾਂ ਨੂੰ ਬਿਲਕੁਲ ਸਾਫ਼-ਸਾਫ਼ ਦਿਖੇ, ਕੋਈ ਚਿਪਚਿਪਾਹਟ ਨਾ ਹੋਵੇ ਉਹ 'ਤੇ, ਕੋਈ ਗੰਦੇ ਹੱਥ ਨਾ ਲੱਗੇ ਹੋਣ। ਬਹੁਤ ਵਧੀਆ ਲੱਗਦਾ ਸਫਾਈ ਕਰਕੇ, ਸਫਾਈ ਦੇਖ ਕੇ ਬਹੁਤ ਵਧੀਆ ਮਹਿਸੂਸ ਹੁੰਦਾ। ਜਿਹਨੂੰ ਸਫਾਈ ਦਾ ਸ਼ੌਂਕ ਹੁੰਦਾ ਨਾ, ਇਹ ਗੱਲਾਂ ਉਹੀ ਸਮਝ ਸਕਦਾ ਹੁੰਦਾ। ਜਿਹਨੂੰ ਸਫਾਈ ਦਾ ਸ਼ੌਂਕ ਨਹੀਂ, ਉਹਦੇ ਲਈ ਸਫਾਈ ਤੇ ਗੰਦਗੀ ਇੱਕ ਬਰਾਬਰ ਹੀ ਹੁੰਦੀ ਹੈ, ਵੀ ਸਾਫ਼ ਕਰੋ ਨਾ ਕਰੋ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਉੱਪਰ ਵਾਲੀਆਂ ਸ਼ੈਲਫਸ ਹੋ ਗਈਆਂ ਸੈੱਟ, ਇਹਨਾਂ 'ਤੇ ਮੈਂ ਸਮਾਨ ਵਾਪਸ ਟਿਕਾਤਾ, ਅੱਛੀ ਤਰ੍ਹਾਂ ਕਲੀਨ ਹੋ ਗਏ, ਲਾਈਨਰਸ ਕਲੀਨ ਕਰਤੇ, ਡੱਬੇ ਕਲੀਨ ਕਰਤੇ ਬਾਹਰੋਂ, ਇਹ ਤਾਂ ਅੱਛੀ ਤਰ੍ਹਾਂ ਹੋ ਗਏ ਸਾਫ਼। ਸਾਰਾ ਸਮਾਨ ਮੈਂ ਵਾਪਸ ਲਗਾਤਾ। ਔਰ ਨੀਚੇ ਦੇ ਡਰੋਰਸ ਰਹਿ ਗਏ, ਹੁਣ ਮੈਂ ਡਰੋਰਸ ਖਾਲੀ ਕਰਦੀ ਹਾਂ, ਡਰੋਰਸ ਅੰਦਰੋਂ ਕਲੀਨ ਕਰੂੰਗੀ, ਸਾਰਾ ਸਮਾਨ ਮੈਂ ਕੱਢਦੀ ਹਾਂ ਡਰੋਰਸ ਤੋਂ ਬਾਹਰ, ਨੀਚੇ ਵਾਲੇ ਰਹਿ ਗਏ। ਫਿਰ ਜੇ ਮੈਂ ਸਾਰਾ ਇਕੱਠਾ ਕੱਢ ਲੈਂਦੀ ਤਾਂ ਬਾਹਰ ਸਮਾਨ ਦਾ ਬਹੁਤ ਖਿਲਾਰਾ ਪੈ ਜਾਣਾ ਸੀ, ਇਸ ਕਰਕੇ ਮੈਂ ਕਿਹਾ ਚਲੋ ਡਰੋਰ ਬਾਅਦ ਵਿੱਚ ਕਰ ਲੂੰਗੀ, ਪਹਿਲਾਂ ਉੱਪਰ ਵਾਲੀਆਂ ਸ਼ੈਲਫਸ ਕਰ ਲੈਂਦੀ ਹਾਂ।
ਤੇ ਹੁਣ ਮੈਂ ਨਿਚਲੇ ਡਰੋਰਸ ਕਲੀਨ ਕਰਨ ਲੱਗੀ ਸੀ। ਉੱਪਰਲੀਆਂ ਸ਼ੈਲਫ ਸਾਰੀਆਂ ਮੈਂ ਸਮਾਨ ਟਿਕਾਤਾ ਸੀ, ਆਰਗੇਨਾਈਜ਼ ਕਰਤੀਆਂ ਸੀ। ਤੇ ਹੁਣ ਮੈਂ ਨਿਚਲੇ ਡਰੋਰਸ ਤੋਂ ਸਮਾਨ ਬਾਹਰ ਕੱਢਿਆ, ਡਰੋਰ ਅੰਦਰੋਂ ਕਲੀਨ ਕਰੇ। ਫਿਰ ਡਰੋਰ ਕਲੀਨ ਕਰਕੇ ਮੈਂ ਖੁੱਲ੍ਹੇ ਛੱਡਤੇ ਵੀ ਚਲੋ ਹਵਾ ਪੈ ਜੂ, ਕਿਉਂਕਿ ਮੈਂ ਗਿੱਲਾ ਕੱਪੜਾ ਤੇ ਸੁੱਕਾ ਕੱਪੜਾ ਮਾਰਿਆ ਸੀ, ਵੀ ਚਲੋ ਸਮੈਲ ਜਿਹੀ ਨਹੀਂ ਹੋਊ ਕਿਸੇ ਤਰ੍ਹਾਂ ਦੀ ਵੀ। ਤੇ ਫਿਰ ਓਨੇ ਟਾਈਮ 'ਚ ਮੈਂ ਜਿਹੜਾ ਸਮਾਨ ਕੱਢਿਆ ਸੀ ਸਾਰਾ, ਮੈਂ ਉਹ ਸਮਾਨ ਦੇਖਿਆ, ਛਾਂਟੀ ਕਰੀ, ਮੇਰੀ ਨਿਗਾਹ ਪੈ ਗਈ ਸਾਰਾ ਸਮਾਨ ਤੇ ਵੀ ਕੀ ਕੁਛ ਪਿਆ, ਉਹ ਮੈਂ ਦੇਖ ਲਿਆ।
ਸਾਰੀ ਪੈਂਟਰੀ ਮੇਰੀ ਹੋ ਗਈ ਸਾਫ਼ ਤੇ ਆਰਗੇਨਾਈਜ਼ਡ। ਸਾਫ਼ ਕਰਕੇ ਸਮਾਨ ਵਾਪਸ ਮੈਂ ਟਿਕਾਤਾ ਪੂਰਾ, ਮੈਨੂੰ ਘੰਟਾ ਲੱਗਿਆ, ਇੰਨਾ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ ਕਿਉਂਕਿ ਮੇਰੀ ਪੈਂਟਰੀ ਆਲਰੇਡੀ ਸਾਫ਼ ਸੀ। ਜੇ ਵਿੱਚ ਕੁਛ ਡੁੱਲਿਆ ਕਰਿਆ ਹੋਵੇ, ਮੈਂ ਡੱਬੇ ਵਾਸ਼ ਕਰਨੇ ਹੋਣ, ਕਿਸੇ 'ਚ ਕੋਈ ਖਰਾਬ ਚੀਜ਼ ਨਿਕਲੀ ਹੋਵੇ, ਫਿਰ ਟਾਈਮ ਲੱਗਦਾ। ਜੇ ਆਪਾਂ ਸਮਾਨ ਕੱਢਣਾ, ਸਾਫ਼ ਕਰਨਾ, ਟਿਕਾਉਣਾ, ਫਿਰ ਕੋਈ ਟਾਈਮ ਨਹੀਂ ਲੱਗਦਾ। ਕੋਈ ਡੱਬੇ ਵਿੱਚ ਇਹੋ ਜਿਹਾ ਕੋਈ ਸਮਾਨ ਨਹੀਂ ਸੀ ਜਿਹੜਾ ਮੈਂ ਸੁੱਟਣਾ ਸੀ, ਖਰਾਬ ਹੋਇਆ ਪਿਆ ਸੀ, ਕੁਛ ਨਹੀਂ ਸੀ। ਉਹ ਮੈਂ ਨਾਲ ਦੀ ਨਾਲ ਹੀ ਦੇਖਦੇ ਰਹੇ ਨੇ। ਮੇਰਾ ਸਮਾਨ ਟੱਚ ਵੁੱਡ ਅੱਜ ਤੱਕ ਕਦੇ ਖਰਾਬ ਹੀ ਨਹੀਂ ਹੋਇਆ। ਜਦੋਂ ਦੀ ਮੈਂ ਗੋਲੀਆਂ ਪਾਉਣੀਆਂ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਕਦੇ ਕੋਈ ਦਾਲ ਚਾਵਲ ਕੁਛ ਨਹੀਂ ਖਰਾਬ ਹੋਇਆ। ਬਾਕੀ ਮੈਂ ਹਫ਼ਤੇ 'ਚ ਇੱਕ ਦਿਨ ਆਪਣੀ ਪੈਂਟਰੀ 'ਤੇ ਜ਼ਰੂਰ ਨਿਗਾਹ ਮਾਰਦੀ, ਹਫ਼ਤੇ 'ਚ ਇੱਕ ਦਿਨ ਪੂਰਾ ਮੈਂ ਹੱਥ ਪੱਲਾ ਮਾਰਦੀ ਸਾਰੇ ਖਾਨਿਆਂ ਵਿੱਚ, ਡੱਬਿਆਂ ਵਿੱਚ, ਰਾਸ਼ਨ ਵਿੱਚ ਵੀ ਕੀ ਪਿਆ, ਕੀ ਮੈਂ ਰੀਫਿਲ ਕਰਨਾ, ਕੀ ਚੀਜ਼ ਪਹਿਲਾਂ ਯੂਜ਼ ਕਰਨੀ ਆ। ਫਿਰ ਇੰਨੀ ਜ਼ਿਆਦਾ ਆਪਣੀ ਇਕੱਠੀ ਮਿਹਨਤ ਨਹੀਂ ਲੱਗਦੀ ਹੈਗੀ। ਅਤੇ ਨਿਚਲੇ ਡਰੋਰ ਹੋ ਗਏ ਸਾਫ਼, ਸਾਰਾ ਸਮਾਨ ਕੱਢ ਕੇ ਵਿੱਚੋਂ ਕਲੀਨ ਕਰਕੇ ਮੈਂ ਦੁਬਾਰਾ ਫਿਰ ਟਿਕਾਤਾ। ਇੱਧਰ ਨਿੱਕਾ ਮੋਟਾ ਸਮਾਨ ਆ, ਬੋਟਲਸ ਵਿੱਚ ਗੋਲੀਆਂ ਵਗੈਰਾ ਪਈਆਂ, ਇਹਦੇ ਵਿੱਚ ਲਾਲ ਮਿਰਚ ਪਾਊਡਰ ਪਿਆ, ਦੋ ਤਰ੍ਹਾਂ ਲਾਲ ਮਿਰਚ ਪਾਊਡਰ ਯੂਜ਼ ਕਰਦੇ ਅਸੀਂ, ਤਿੰਨ ਤਰ੍ਹਾਂ ਦਾ ਯੂਜ਼ ਕਰਦੇ ਹਾਂ। ਇਹਦੇ ਵਿੱਚ ਐਕਸਟਰਾ ਬੂੰਦੀ ਪਈ ਹੈ, ਕੋਕਾ ਪਾਊਡਰ ਪਿਆ, ਫਟਕੜੀ ਪਈ ਹੈ, ਲੌਂਗ ਇਲਾਇਚੀ ਆ ਪਏ ਨੇ, ਆਹ ਲੌਂਗ ਇਲਾਇਚੀ, ਆਹ ਸੌਂਫ ਪਈ ਹੈ, ਦਹੀਂ ਬੂੰਦੀ ਵਾਲਾ ਮਸਾਲਾ ਪਿਆ, ਪੋਪਕੋਰਨ ਵਾਲੀ ਮੱਕੀ ਪਈ ਆ, ਕਸਟਰਡ ਪਾਊਡਰ ਪਿਆ, ਰੰਗ ਪਿਆ, ਆਹ ਨਿੱਕਾ ਮੋਟਾ ਜਿਹਾ ਸਮਾਨ ਇਹਨਾਂ 'ਚ ਪਿਆ ਗਾ।
ਓਟਸ ਹੋ ਗਏ, ਇੱਕ 'ਚ ਦਲੀਆ, ਇੱਕ 'ਚ ਸੇਵੀਆਂ ਨੇ ਘਰ ਦੀਆਂ ਬਣੀਆਂ ਹੋਈਆਂ। ਅਤੇ ਇਹ ਕੁਛ ਸਮਾਨ ਹੈ, ਇਹ 'ਚ ਮਖਾਣੇ ਨੇ, ਇਹ 'ਚ ਨਿੱਕਾ ਮੋਟਾ ਜਿਹਾ ਸਮਾਨ ਆ। ਇਹਦੇ ਵਿੱਚ ਕੀ ਹੈ? ਬੇਲਪੂਰੀ। ਇੱਦਾਂ ਦਾ ਕੁਛ ਸਮਾਨ ਹੈ। ਸਾਰੀ ਵਧੀਆ ਔਰਗਨਾਈਜੇਸ਼ਨ ਹੋ ਗਈ ਸਮਾਨ ਦੀ ਅਤੇ ਬਹੁਤ ਵਧੀਆ ਲੱਗਦਾ ਫਿਰ ਆਪ ਨੂੰ ਵੀ ਜੋ ਆਪਣਾ ਸਮਾਨ ਸਾਰਾ ਸਾਫ਼ ਸੁਥਰਾ ਹੋ ਜੇ, ਵਧੀਆ ਟਿਕ ਜੇ, ਔਰਗਨਾਈਜ਼ ਹੋ ਜੇ, ਕੋਈ ਸਮਾਨ ਵਿੱਚੋਂ ਖਰਾਬ ਨਾ ਨਿਕਲੇ। ਚਲੋ ਜੀ, ਹੁਣ ਟਾਈਮ ਹੋ ਗਿਆ 3:45 ਦਾ, ਤਾਂ ਹੁਣ ਮੈਂ ਕਰੀ ਆਪਣੀ ਚਾਹ। ਚਾਹ ਪੀਂਦੇ ਹਾਂ, ਨਾਲ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਗਲੇ ਕੰਮ ਕਰਦੇ ਹਾਂ ਜੋ ਮੇਰੇ ਦਿਮਾਗ 'ਚ ਚੱਲ ਰਹੇ ਨੇ। ਉਹ ਹਲਕੇ ਕੰਮ ਨੇ ਇੱਕ ਦੋ ਬਸ। ਐਂ ਥੋੜ੍ਹਾ ਥੋੜ੍ਹਾ ਕਰਕੇ ਘਰ ਦੇ ਕੰਮ ਹੋ ਜਾਂਦੇ ਨੇ, ਖਤਮ ਤਾਂ ਹੁੰਦੇ ਨਹੀਂ ਗੇ ਵੀ ਐਂ ਚਲੋ ਥੋੜ੍ਹਾ ਥੋੜ੍ਹਾ ਕਰਕੇ ਕਰੀ ਚਲੋ, ਫਿਰ ਇਕੱਠੇ ਵੀ ਨਹੀਂ ਹੁੰਦੇ ਹੈਗੇ। ਹੁਣ ਆਪਾਂ ਕਰਦੇ ਹਾਂ ਚਾਹ ਇੰਜੋਏ ਅੰਦਰ ਏਸੀ ਰੂਮ 'ਚ ਬਹਿ ਕੇ। ਏਸੀ ਮੈਂ ਲਗਾ ਕੇ ਆਈ ਹਾਂ, ਗਰਮ ਗਰਮੀ ਹੋ ਗਈ। ਮੈਂ ਪੈਂਟਰੀ ਤਾਂ ਕਲੀਨ ਹੋ ਗਈ, ਮੈਨੂੰ ਪੂਰਾ ਘੰਟਾ ਲੱਗਿਆ, ਪਰ ਤਸੱਲੀ ਹੋ ਗਈ ਸਾਫ਼ ਕਰਕੇ। ਚਲੋ ਜੀ, ਹੁਣ ਚਾਹ ਪੀ ਲਈਏ। ਹੁਣ ਮੈਂ ਨਾ ਆਹ ਵਾਲੀ ਸਿੰਕ ਕਲੀਨ ਕਰਕੇ ਹਟੀ ਹਾਂ। ਇੱਧਰ ਸਾਡੀ ਭਾਂਡਿਆਂ ਵਾਲੀ ਟੋਕਰੀ ਹੁੰਦੀ ਹੈ। ਡੇਲੀ ਡੇਲੀ ਮੈਨੂੰ ਨਹੀਂ ਕਲੀਨ ਕਰਨੀ ਹੈਗੀ, ਡੇਲੀ ਜ਼ਰੂਰਤ ਵੀ ਨਹੀਂ ਪੈਂਦੀ। ਹਫ਼ਤੇ ਤੋਂ ਇੱਕ ਵਾਰ ਕਲੀਨ ਕਰਦੀ ਹੁੰਦੀ ਹਾਂ, ਕਈ ਵਾਰ ਹਫ਼ਤੇ ਤੋਂ ਜ਼ਿਆਦਾ ਵੀ ਹੋ ਜਾਂਦਾ, ਕਈ ਵਾਰ ਹਫ਼ਤੇ 'ਚ ਦੋ ਵਾਰ ਵੀ ਹੋ ਜਾਂਦੇ। ਕੋਈ ਫਿਕਸ ਰੂਟੀਨ ਨਹੀਂ ਹੈਗਾ ਮੇਰਾ, ਪਰ ਮੈਂ ਵਾਸ਼ ਕਰਦੀ ਰਹਿੰਦੀ ਜਦੋਂ ਲੱਗੇ ਨਾ ਵੀ ਗੰਦੀ ਹੋਣ ਲੱਗੀ। ਪਰ ਇਸ ਵਾਰ 2-4 ਦਿਨ ਉੱਤੋਂ ਜੀ ਲੰਘ ਗਏ, ਜ਼ਿਆਦਾ ਗੰਦੀ ਹੋ ਗਈ ਸੀ, ਇਹ ਕਰਤੀ ਮੈਂ ਵਾਸ਼ ਸਿੰਕ। ਅਤੇ ਭਾਂਡਿਆਂ ਵਾਲੀ ਟੋਕਰੀ ਵਾਸ਼ ਕਰਤੀ। ਇਹਨੂੰ ਮੈਂ ਧੁੱਪੇ ਧਰ ਕੇ ਆਉਣੀ ਥੋੜ੍ਹੇ ਟਾਈਮ ਲਈ। ਇਹਦੇ ਨੀਚੇ ਅਸੀਂ ਸਟੈਂਡ ਰੱਖਦੇ ਹੁਣ ਤਾਂ ਕਿ ਪਾਣੀ ਵਗੈਰਾ ਅੱਛੀ ਤਰ੍ਹਾਂ ਨਿਕਲ ਜੇ। ਸਟੈਂਡ ਵੀ ਮੈਂ ਅੱਛੀ ਤਰ੍ਹਾਂ ਵਾਸ਼ ਕਰਤਾ ਅਤੇ ਟੋਕਰੀ ਵੀ ਵਾਸ਼ ਹੋ ਗਈ। ਇਹਨੂੰ ਹੁਣ ਮੈਂ ਧੁੱਪੇ ਧਰ ਕੇ ਆਉਣੀ ਥੋੜ੍ਹੇ ਟਾਈਮ ਲਈ। ਜੇ ਨਾ ਟਾਈਮ 'ਤੇ ਚੀਜ਼ਾਂ ਵਾਸ਼ ਕਰੋ ਨਾ, ਫਿਰ ਇਹ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ ਅਤੇ ਇਹਨਾਂ ਨੂੰ ਫਿਰ ਜ਼ਿਆਦਾ ਰਗੜਾ ਰਗੜੀ ਕਰਨੀ ਪੈਂਦੀ ਹੈ, ਟਾਈਮ ਜ਼ਿਆਦਾ ਲੱਗਦਾ, ਮਿਹਨਤ ਜ਼ਿਆਦਾ ਲੱਗਦੀ ਹੈ। ਇਸ ਕਰਕੇ ਟਾਈਮ 'ਤੇ ਜੇ ਚੀਜ਼ਾਂ ਵਾਸ਼ ਕਰ ਦਈਏ ਤਾਂ ਆਪਣੀ ਫਿਰ ਉਨੀ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਧੋਣੀਆਂ ਪੈਂਦੀਆਂ ਹੀ ਨੇ, ਸਾਫ਼ ਕਰਨੀਆਂ ਪੈਂਦੀਆਂ ਨੇ। ਇਹ ਤਾਂ ਹੈ ਨਹੀਂ ਵੀ ਸਾਫ਼ ਕਰੇ ਬਿਨਾਂ ਆਪਾਂ ਨੂੰ ਸਰ ਜੂਗਾ, ਨਹੀਂ ਸਰਦਾ। ਸਾਫ਼ ਜਦੋਂ ਇਹਦਾ ਟਾਈਮ ਆ ਜਾਂਦਾ ਫਿਰ ਇਹ ਵੀ ਸਾਫ਼ ਕਰਨੀਆਂ ਪੈਂਦੀਆਂ। ਨੀਚੋਂ ਬੇਸ ਅੱਛੀ ਤਰ੍ਹਾਂ ਬਰੱਸ਼ ਨਾਲ ਕਰਤਾ ਕਲੀਨ। ਫਿਰ ਜ਼ਿਆਦਾ ਟਾਈਮ ਲੰਘਾ ਦਈਏ ਉੱਤੋਂ ਹੀ, ਫਿਰ ਰਗੜਾ ਰਗੜੀ ਆਪਾਂ ਨੂੰ ਜ਼ਿਆਦਾ ਕਰਨੀ ਪੈਂਦੀ। ਇਸ ਕਰਕੇ ਕੋਸ਼ਿਸ਼ ਇਹ ਹੁੰਦੀ ਕਿ ਟਾਈਮ 'ਤੇ ਸਾਫ਼ ਕਰ ਦਈਏ, ਫਿਰ ਆਪਣੀ ਮਿਹਨਤ ਵੀ ਘੱਟ ਲੱਗੂਗੀ ਅਤੇ ਰਗੜਾ ਰਗੜੀ ਵੀ ਜ਼ਿਆਦਾ ਨਹੀਂ ਕਰਨੀ ਪਊਗੀ। ਹੁਣ ਮੈਂ ਧੁੱਪੇ ਧਰਿਆ ਮੈਂ ਇਹਨੂੰ।
ਹੁਣ ਮੈਂ ਡਰਾਈ ਰੋਸਟ ਕਰ ਰਹੀ ਸੀ ਸੌਂਫ, ਤਾਂ ਕਿ ਮੈਂ ਚਾਹ ਵਾਸਤੇ ਇਹਨੂੰ ਦਰਦਰੀ ਪੀਸ ਸਕਾਂ। ਫਿਰ ਜੋ ਆਪਾਂ ਇੱਦਾਂ ਦਰਦਰੀ ਪੀਸੀ ਹੋਈ ਸੌਂਫ ਚਾਹ 'ਚ ਪਾਉਂਦੇ ਹਾਂ, ਉਹਦਾ ਫਲੇਵਰ ਬਹੁਤ ਵਧੀਆ ਆਉਂਦਾ। ਦੁੱਧ ਵਿੱਚ ਪਾ ਲਓ, ਚਾਹੇ ਤੁਸੀਂ ਚਾਹ ਵਿੱਚ ਪਾ ਲਓ, ਬਹੁਤ ਵਧੀਆ ਫਲੇਵਰ ਆਉਂਦਾ। ਕਿਚਨ 'ਚ ਵੀ ਮੇਰੀ ਮਹਿਕਣ ਲੱਗ ਗਈ ਸੌਂਫ ਨਾਲ।
5 ਵੱਜਣ ਵਾਲੇ ਹੋ ਗਏ। ਹੁਣ ਮੈਂ ਕਰਦੀ ਹਾਂ ਦਾਲ ਦੀ ਤਿਆਰੀ। ਮੈਂ ਬਣਾਉਣੀ ਹੈ ਮੂੰਗੀ ਦਾਲ, ਧੋਵੀਂ ਮੂੰਗੀ ਬਣਾਉ ਅੱਜ। ਇਹਦੇ ਵਿੱਚ ਮਸਰੀ ਨਹੀਂ ਪਾਈ, ਉਹ ਥੋੜ੍ਹੀ ਜਿਹੀ ਮਸਰੀ ਪਾ ਲੈਂਦੇ ਹੁੰਦੇ ਹਾਂ, ਪਰ ਅੱਜ ਇਕੱਲੀ ਮੂੰਗੀ ਹੈ, ਧੋਵੀਂ ਮੂੰਗੀ।
ਪਿਆਜ਼, ਟਮਾਟਰ, ਉਹ ਸੌਰੀ, ਟਮਾਟਰ ਤੇ ਹਰੀ ਮਿਰਚ, ਪਿਆਜ਼, ਇੱਧਰ ਲਸਣ ਤੇ ਅਦਰਕ ਕੁੱਟ ਲਿਆ, ਕਿਉਂਕਿ ਫਿਰ ਜੇ ਮੈਂ ਬਰੀਕ ਕੱਟ ਕੇ ਪਾਉਂਗੀ, ਦਵਿੰਦਰ ਨਹੀਂ ਖਾਂਦੇ, ਚਲਾ ਕੇ ਮਾਰਨਗੇ, ਚੱਕੋ ਅਦਰਕ ਵਾਲੀ ਦਾਲ ਮੈਂ ਨਹੀਂ ਖਾਣੀ। ਤੇ ਇਸ ਕਰਕੇ ਮੈਂ ਲਸਣ ਤੇ ਅਦਰਕ ਕੁੱਟ ਲਿਆ, ਹਨਾ। ਪੇਸਟ ਬਣਾ ਕੇ ਜਿੰਨਾ ਮਰਜ਼ੀ ਪਾ ਲਓ, ਪਰ ਮੂੰਹ 'ਚ ਨਹੀਂ ਅਦਰਕ ਤੇ ਲਸਣ ਆਉਣਾ ਚਾਹੀਦਾ। ਇੱਧਰ ਸੌਂਫ ਵੀ ਮੈਂ ਪੀਸਦੀ ਹਾਂ ਮਿਕਸੀ ਵਿੱਚ, ਦਰਦਰੀ ਜਿਹੀ ਕਰ ਦਿੰਦੀ ਹਾਂ, ਬੜੀ ਅੱਛੀ ਖੁਸ਼ਬੂ ਆ ਰਹੀ ਕਿਚਨ ਵਿੱਚ ਸੌਂਫ ਦੀ। ਇਹ ਵੀ ਮੈਂ ਪੀਸਦੀ ਹਾਂ, ਤੜਕਾ ਲਗਾ ਕੇ ਨਾਲ ਦੀ ਨਾਲ ਮੈਂ ਸੌਂਫ ਪੀਸ ਦਿੰਦੀ ਹਾਂ। ਤੇ ਹੁਣ ਕਰਦੇ ਹਾਂ ਦਾਲ ਦੀ ਤਿਆਰੀ। ਟਾਈਮ ਹੋ ਰਿਹਾ 7 ਵਜੇ ਦਾ ਤੇ ਹੁਣ ਮੈਂ ਕਰ ਰਹੀ ਹਾਂ ਆਪਣਾ ਡਿਨਰ। ਦਾਲ ਨਾਲ ਫੁਲਕਾ ਅੱਜ, ਮੂੰਗੀ ਦੀ ਦਾਲ, ਹਲਕੀ ਜਿਹੀ ਮੂੰਗੀ ਦਾਲ ਵੀ ਕਦੇ ਕਦੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਮੈਂ ਆਪਣਾ ਡਿਨਰ ਕਰ ਲਿਆ ਤੇ ਦਵਿੰਦਰ ਹਜੇ ਘਰੇ ਨਹੀਂ ਆਏ, ਜਦੋਂ ਆਉਣਗੇ ਉਦੋਂ ਫੁਲਕਾ ਬਣਾਉਂਗੀ ਇਹਨਾਂ ਦਾ। ਪਰ ਮੈਂ ਆਪਣਾ ਟਾਈਮ ਨਾਲ ਹੀ ਖਾਣਾ ਖਾ ਲੈਂਦੀ ਹੁੰਦੀ, ਕੋਈ ਲੇਟ ਖਾਏ ਕੋਈ ਜਲਦੀ ਖਾਏ, ਮੈਂ ਆਪਣਾ ਖਾਣਾ ਟਾਈਮ ਨਾਲ ਹੀ ਖਾ ਲੈਂਦੀ ਹੁੰਦੀ ਹਾਂ। ਤੇ ਮੈਂ ਪਿਆਜ਼ ਛਿੱਲ ਕੇ ਲੈ ਕੇ ਆਈ ਸੀ ਵਾਕ ਕਰਨ ਤੋਂ ਬਾਅਦ, ਕਿਉਂਕਿ ਪਿਆਜ਼ ਹੈ ਨਹੀਂ ਸਵੇਰ ਵਾਸਤੇ, ਤੇ ਹੁਣ ਇਹਨੂੰ ਮੈਂ ਕੰਟੇਨਰ 'ਚ ਪਾ ਲੈਣੀ ਆ, ਫਿਰ ਕੰਮ ਈਜ਼ੀ ਹੋ ਜਾਂਦਾ। ਪਿਆਜ਼ ਛਿੱਲੇ ਪਏ ਹੋਣ ਐਟਲੀਸਟ, ਛਿੱਲਣ ਦੀ ਤਾਂ ਟੈਨਸ਼ਨ ਨਹੀਂ ਹੈਗੀ, ਛਿੱਲੋ ਫਿਰ ਤੁਸੀਂ ਧੋ, ਹਨਾ, ਫਟਾਫਟ ਚੱਕੋ ਆਪਦੇ, ਚਾਹੇ ਤੁਸੀਂ ਗ੍ਰੇਵੀ ਵਾਲਾ ਮਸਾਲਾ ਬਣਾਓ, ਚਾਹੇ ਚੌਪਰ ਚੌਪ ਕਰੋ, ਜੋ ਮਰਜ਼ੀ ਕਰੋ। ਅੱਧੀ ਐਂ ਹੁੰਦਾ ਫਿਰ ਵੀ ਅੱਧੀ ਕੁ ਤਿਆਰੀ ਆਪਣੀ ਹੈਗੀ ਹੈ। ਕਈ ਵਾਰ 2 ਦਿਨ ਚੱਲ ਜਾਂਦੇ ਨੇ ਇੰਨੇ ਪਿਆਜ਼, ਕਈ ਵਾਰ 4 ਦਿਨ ਵੀ ਨਿਕਲ ਜਾਂਦੇ ਨੇ, ਡਿਪੈਂਡ ਕਰਦਾ ਸਬਜ਼ੀ ਵੀ ਰੋਜ਼ ਬਣ ਰਹੀ ਹੈ। ਕਈ ਵਾਰ ਦੋ ਵਾਰ ਸਬਜ਼ੀ ਬਣ ਜਾਂਦੀ ਦਿਨ ਵਿੱਚ, ਕਈ ਵਾਰ ਇੱਕ ਬਣ ਰਹੀ ਹੈ, ਕਈ ਵਾਰ ਕੁਛ ਇਹੋ ਜਿਹਾ ਕੁਛ ਬਣ ਜਾਣਾ ਜਿਹਦੇ ਵਿੱਚ ਪਿਆਜ਼ ਜ਼ਿਆਦਾ ਲੱਗਦੇ, ਜਿਵੇਂ ਪਨੀਰ ਬਣਾ ਲਈ ਉਹ 'ਚ ਪਿਆਜ਼ ਜ਼ਿਆਦਾ ਲੱਗਦੇ ਨੇ, ਭਿੰਡੀ 'ਚ ਪਿਆਜ਼ ਜ਼ਿਆਦਾ ਲੱਗਦੇ ਨੇ, ਡਿਪੈਂਡ ਕਰਦੇ। ਇੱਕ ਵਾਰ ਮੈਂ ਛਿੱਲ ਕੇ ਰੱਖ ਲਏ। ਸੋ ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ ਹੋਇਆ। ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।